ਸੋ ਦੁੱਧ ਦੇ ਵਿੱਚ ਯੂਰੀਆ ਦੀ ਮਿਲਾਵਟ ਚੈੱਕ ਕਰਨ ਲਈ ਤੁਸੀਂ ਇੱਕ ਹੋਰ ਟੈਸਟ ਕਰ ਸਕਦੇ ਹੋ। ਉਹ ਚੈੱਕ ਕਰਨ ਲਈ ਤੁਸੀਂ ਕੀ ਕਰਨਾ, ਕੱਚਾ ਦੁੱਧ ਲੈਣਾ, ਉਹਨੂੰ ਆਪਣੀ ਹਥੇਲੀ ਤੇ ਇਦਾਂ ਪਾ ਲੈਣਾ ਥੋੜਾ ਜਿਹਾ ਤੇ ਇਹਨੂੰ ਚੰਗੀ ਤਰ੍ਹਾਂ ਇਦਾਂ ਮਾਲਿਸ਼ ਕਰਨੀ ਹੈ ਇਹਦੀ ਇਦਾਂ। ਜੇ ਇਹ ਦੁੱਧ ਦਾ ਰੰਗ ਲਾਲੀ ਦੇ ਵਿੱਚ ਆ ਜਾਂਦਾ ਤਾਂ ਸਮਝ ਲਓ ਦੁੱਧ ਦੇ ਵਿੱਚ ਯੂਰੀਆ ਮਿਕਸ ਕੀਤਾ ਹੋਇਆ। ਤੇ ਦੁੱਧ 'ਚ ਮਿਲਾਵਟ ਚੈੱਕ ਕਰਨ ਦਾ ਹੁਣ ਤੁਹਾਨੂੰ ਦੂਜਾ ਤਰੀਕਾ ਦੱਸਣ ਲੱਗਿਆ। ਇੰਨੀ ਕੁ ਹਲਦੀ ਤੁਸੀਂ ਇੰਨੇ ਕੁ ਦੁੱਧ ਦੇ ਵਿੱਚ ਪਾ ਦੇਣੀ ਆ। ਤੁਸੀਂ ਅਗਲਾ ਤਰੀਕਾ, ਇੱਕ ਸਟਾਰਚ ਬਹੁਤ ਜ਼ਿਆਦਾ ਮਿਕਸ ਕੀਤਾ ਜਾਂਦਾ ਦੁੱਧ ਦੇ ਵਿੱਚ, ਉਹ ਤੁਸੀਂ ਕਿਵੇਂ ਚੈੱਕ ਕਰਨਾ? ਆਇਓਡੀਨ ਸੋਲਿਊਸ਼ਨ ਆਉਂਦਾ ਜਿਹੜਾ ਆਪਾਂ ਸੱਟ ਵਗੈਰਾ ਤੇ ਲਾਉਂਦੇ ਹੁੰਦੇ ਆ। ਸੋ ਜੇ ਦੁੱਧ ਦਾ ਰੰਗ ਹਲਕਾ ਜਿਹਾ ਪੀਲਾ ਰਹਿੰਦਾ ਤਾਂ ਸਮਝ ਲਓ ਤੁਹਾਡਾ ਦੁੱਧ ਆ ਜਿਹੜਾ ਉਹ ਸ਼ੁੱਧ ਆ। ਅੱਜ ਕੱਲ੍ਹ ਮਿੱਤਰੋ ਮਿਲਾਵਟ ਹਰ ਇੱਕ ਚੀਜ਼ ਦੇ ਵਿੱਚ ਵੱਧ ਚੁੱਕੀ ਆ, ਪਰ ਦੁੱਧ ਆ ਨਾ ਜਿਹੜਾ, ਇਹਦੇ ਵਿੱਚ ਵੀ ਮਿਲਾਵਟ ਬਹੁਤ ਜ਼ਿਆਦਾ ਆ ਰਹੀ ਆ ਅੱਜ ਕੱਲ੍ਹ। ਦੁੱਧ ਇੱਕ ਇਦਾਂ ਦੀ ਚੀਜ਼ ਆ, ਜਦੋਂ ਆਪਾਂ ਸਵੇਰੇ ਬੈੱਡ ਤੋਂ ਉੱਠਦੇ ਆ, ਚਾਹ ਤੋਂ ਆਪਣੇ ਦਿਨ ਦੀ ਸ਼ੁਰੂਆਤ ਹੁੰਦੀ ਆ ਤੇ ਉਹ ਵੀ ਦੁੱਧ ਤੋਂ ਬਣਦੀ ਆ। ਸੋ ਜਿਹੜਾ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਿਹੜਾ ਪਾਣੀ ਪਾਉਂਦੇ ਸੀ, ਉਹ ਤਾਂ ਚਲੋ ਆਪਾਂ ਮੰਨ ਲੈਂਦੇ ਆ ਵੀ ਉਹ ਸਿਹਤ ਲਈ ਇੰਨਾ ਹਾਨੀਕਾਰਕ ਨਹੀਂ ਸੀਗਾ, ਪਰ ਹੁਣ ਜਿਹੜੇ ਕੈਮੀਕਲ ਵਿੱਚ ਰਲਾ ਕੇ ਦੁੱਧ ਬਣਾਉਣ ਲੱਗ ਗਏ ਆ, ਉਹ ਬਹੁਤ ਜ਼ਿਆਦਾ ਖਤਰਨਾਕ ਆ। ਸੋ ਆਪਾਂ ਨੂੰ ਮਿਲਾਵਟੀ ਦੁੱਧ ਦੀ ਪਰਖ ਕਰਨੀ ਆਉਣੀ ਬਹੁਤ ਜ਼ਰੂਰੀ ਆ। ਅੱਜ ਮੈਂ ਤੁਹਾਨੂੰ 5-6 ਤਰੀਕੇ ਦੱਸੂਗਾ ਵੀ ਮਿਲਾਵਟੀ ਦੁੱਧ ਤੁਸੀਂ ਘਰੇ ਕਿਵੇਂ ਚੈੱਕ ਕਰ ਸਕਦੇ ਹੋ। ਸੋ ਕੰਮ ਦੀ ਵੀਡੀਓ ਇਹਨੂੰ ਅੱਗੇ ਸ਼ੇਅਰ ਕਰ ਦਿਓ ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਦੁੱਧ ਦੇ ਵਿੱਚ ਮਿਲਾਵਟ ਚੈੱਕ ਕਰਨ ਲਈ ਤੁਹਾਨੂੰ ਪਹਿਲਾ ਤਰੀਕਾ ਦੱਸਣ ਲੱਗਿਆ। ਥੋੜਾ ਜਿਹਾ ਤੁਸੀਂ ਦੁੱਧ ਲੈ ਲੈਣਾ, ਇੱਕ ਗੜਵੀ ਲਈ ਆ ਮੈਂ, ਤੇ ਆਪਣੇ ਤਾਂ ਚਲੋ ਘਰ ਦਾ ਦੁੱਧ ਹੁੰਦਾ, ਆਪਾਂ ਸਿਰਫ ਤੁਹਾਨੂੰ ਤਰੀਕਾ ਦੱਸਣਾ ਵੀ ਤੁਸੀਂ ਮਿਲਾਵਟੀ ਦੁੱਧ ਕਿਵੇਂ ਚੈੱਕ ਕਰ ਸਕਦੇ ਹੋ, ਠੀਕ ਆ। ਉਹਦੇ ਵਿੱਚੋਂ ਤੁਸੀਂ ਗੜਬੀ ਦੇ ਵਿੱਚੋਂ ਆਹ ਇੰਨਾ ਕੁ ਦੁੱਧ ਸੈਂਪਲ ਦੇ ਤੌਰ ਤੇ ਰੱਖ ਲੈਣਾ, ਠੀਕ ਆ। ਬਾਕੀ ਦੁੱਧ ਨੂੰ ਤੁਸੀਂ ਉਬਾਲਾ ਦੇਣਾ। ਆਹ ਦੇਖੋ ਉਬਾਲਾ ਆਈ ਜਾਂਦਾ ਇਹਨੂੰ। ਜਦੋਂ ਇਹ ਦੁੱਧ ਨੂੰ ਉਬਾਲਾ ਆ ਗਿਆ ਨਾ, ਇਹਨੂੰ ਹੌਲੀ ਅੱਗ ਤੇ ਕਰਕੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਕੜਛੀ ਨਾਲ ਇਹਨੂੰ ਹਿਲਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਬੰਦ ਕਰਕੇ ਗੈਸ ਨੂੰ ਨਾ, ਦੁੱਧ ਨੂੰ ਆਪਾਂ 4-5 ਘੰਟੇ ਸਾਈਡ ਤੇ ਰੱਖ ਦਾਂਗੇ। ਤੇ ਜਦੋਂ ਇਹ ਠੰਡਾ ਹੋ ਗਿਆ ਨਾ 4-5 ਘੰਟੇ ਬਾਅਦ, ਤੇ ਉਹ ਦੁੱਧ ਨੂੰ ਤੁਸੀਂ ਆਹ ਦੁੱਧ ਨਾਲ ਮਿਲਾ ਕੇ ਦੇਖ ਲਿਓ। ਇਹ ਦੁੱਧ ਦਾ ਰੰਗ ਬਿਲਕੁਲ ਸਫੇਦ ਆ, ਤੇ ਪਰ ਜੇ ਉਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਵੀ ਪੀਲਾਪਨ ਆ ਗਿਆ ਤਾਂ ਸਮਝ ਲਿਓ ਦੁੱਧ ਆ ਜਿਹੜਾ ਉਹਦੇ ਵਿੱਚ ਕੋਈ ਗੜਬੜ ਆ। ਤੇ ਦੁੱਧ 'ਚ ਮਿਲਾਵਟ ਚੈੱਕ ਕਰਨ ਦਾ ਹੁਣ ਤੁਹਾਨੂੰ ਦੂਜਾ ਤਰੀਕਾ ਦੱਸਣ ਲੱਗਿਆ। ਉਹਦੇ ਤੁਸੀਂ ਕੀ ਕਰਨਾ, ਗਲਾਸ ਲੈਣਾ ਦੁੱਧ ਦਾ, ਇਹਦੇ ਵਿੱਚ ਤੁਸੀਂ ਹਲਦੀ ਪਾਉਣੀ ਆ। ਹਲਦੀ ਤੁਸੀਂ ਇੰਨੀ ਕੁ ਹਲਦੀ ਤੁਸੀਂ ਇੰਨੇ ਕੁ ਦੁੱਧ ਦੇ ਵਿੱਚ ਪਾ ਦੇਣੀ ਆ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਮਿਕਸ ਕਰਕੇ ਇਹਨੂੰ ਹਲਦੀ ਨੂੰ ਤੇ ਇਹਨੂੰ 10-15 ਮਿੰਟ ਸਾਈਡ ਤੇ ਰੱਖ ਦੇਣਾ। ਸੋ ਜੇ ਇਹ ਦੁੱਧ ਦਾ ਰੰਗ ਥੋੜਾ ਹਲਕਾ ਜਿਹਾ ਲਾਲੀ ਦੇ ਵਿੱਚ ਆ ਗਿਆ ਤਾਂ ਵੀ ਤੁਸੀਂ ਸਮਝ ਲਓ ਵੀ ਦੁੱਧ ਆ ਜਿਹੜਾ ਉਹਦੇ ਵਿੱਚ ਮਿਲਾਵਟ ਆ। ਤੇ ਹੁਣ ਆਪਣਾ ਤੀਜਾ ਟੈਸਟ ਆ ਜਿਹਦੇ ਵਿੱਚ ਆਪਾਂ ਚੈੱਕ ਕਰਨਾ ਵੀ ਇਹਦੇ ਵਿੱਚ ਕੋਈ ਸਾਬਣ ਵਗੈਰਾ ਜਾਂ ਕੋਈ ਡਿਟਰਜੈਂਟ ਵਗੈਰਾ ਜਾਂ ਯੂਰੀਆ ਵਗੈਰਾ ਉਹ ਤਾਂ ਨਹੀਂ ਮਿਕਸ ਕੀਤਾ ਹੋਇਆ। ਉਹ ਚੈੱਕ ਕਰਨ ਲਈ ਤੁਸੀਂ ਕੀ ਕਰਨਾ, ਕੱਚਾ ਦੁੱਧ ਲੈਣਾ, ਉਹਨੂੰ ਆਪਣੀ ਹਥੇਲੀ ਤੇ ਇਦਾਂ ਪਾ ਲੈਣਾ ਥੋੜਾ ਜਿਹਾ, ਇਦਾਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਇਦਾਂ ਮਾਲਿਸ਼ ਕਰਨੀ ਹੈ ਇਹਦੀ ਇਦਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਇਹ ਦੁੱਧ ਲਿਆ ਨਾ, ਇਹ ਸਾਡੇ ਘਰ ਦਾ ਹੀ ਦੁੱਧ ਆ। ਇਹ ਸਿਰਫ ਤੁਹਾਨੂੰ ਮੈਂ ਦਿਖਾਉਣ ਲਈ ਕਰ ਰਿਹਾ ਵੀ ਤੁਸੀਂ ਕਿਵੇਂ ਘਰੇ ਟੈਸਟ ਕਰ ਸਕਦੇ ਹੋ, ਕਿਵੇਂ ਤੁਸੀਂ ਨਕਲੀ ਅਸਲੀ ਦੁੱਧ ਦੀ ਪਰਖ ਕਰ ਸਕਦੇ ਹੋ।
ਸੋ ਇਹ ਘੱਟੋ ਘੱਟ 5-10 ਮਿੰਟ ਇਦਾਂ ਤੁਹਾਨੂੰ ਮਾਲਿਸ਼ ਕਰਨੀ ਪੈਣੀ ਆ। ਸੋ ਇਦਾਂ 5-10 ਮਿੰਟ ਜਦੋਂ ਤੁਸੀਂ ਇਹਦੀ ਮਾਲਿਸ਼ ਕਰੋਗੇ, ਸੋ ਆਹ ਦੇਖੋ, ਦੁੱਧ ਦਾ ਬਿਲਕੁਲ ਹਥੇਲੀ ਤੋਂ ਨਾਮੋ ਨਿਸ਼ਾਨ ਮਿਟ ਗਿਆ। ਸੋ ਮਾਲਿਸ਼ ਕਰਨ ਤੋਂ ਬਾਅਦ ਜਦੋਂ ਦੁੱਧ ਬਿਲਕੁਲ ਖਤਮ ਹੋ ਗਿਆ, ਜੇਕਰ ਤੁਹਾਡੀਆਂ ਹਥੇਲੀਆਂ ਤੇ ਚਿਕਨਾਹਟ ਰਹਿੰਦੀ ਆ, ਜਿਵੇਂ ਸਲਿੱਪਰੀ ਜਿਹੀਆਂ ਹਥੇਲੀਆਂ ਹੁੰਦੀਆਂ ਐ ਫਿਸਲਦੀਆਂ ਨੇ, ਤਾਂ ਸਮਝ ਲਓ ਦੁੱਧ ਦੇ ਵਿੱਚ ਕੋਈ ਸਾਬਣ ਵਗੈਰਾ ਜਾਂ ਯੂਰੀਆ ਵਗੈਰਾ ਕੁਝ ਵੀ ਮਿਕਸ ਕੀਤਾ ਹੋ ਸਕਦਾ। ਪਰ ਜੇਕਰ ਬਿਲਕੁਲ ਨਾਰਮਲ ਹੋ ਜਾਂਦੀਆਂ ਹਥੇਲੀਆਂ, ਤਾਂ ਸਮਝ ਲਓ ਦੁੱਧ ਤੁਹਾਡਾ ਬਿਲਕੁਲ ਸ਼ੁੱਧ ਆ। ਤੇ ਇੱਕ ਤੁਸੀਂ ਹੋਰ ਚੈੱਕ ਕਰ ਸਕਦੇ ਹੋ ਇਹਦੀ ਸਮੈਲ ਤੋਂ। ਇੱਦਾਂ ਤੁਸੀਂ ਸਮੈਲ ਲੈ ਕੇ ਦੇਖਣੀ ਆ ਇਹਦੀ। ਜੇ ਤਾਂ ਮਤਲਬ ਦੁੱਧ ਦੀ ਜਿਵੇਂ ਸਿੰਪਲ ਸਮੈਲ ਹੁੰਦੀ ਆ ਜਾਂ ਜਿਵੇਂ ਮਾਵੇ ਦੀ ਸਮੈਲ ਹੁੰਦੀ ਆ, ਉੱਦਾਂ ਦੀ ਸਮੈਲ ਆਉਂਦੀ ਆ, ਤਾਂ ਬਿਲਕੁਲ ਨਾਰਮਲ ਆ, ਤੁਹਾਡਾ ਦੁੱਧ ਸ਼ੁੱਧ ਆ ਬਿਲਕੁਲ। ਪਰ ਜੇਕਰ ਤੁਹਾਨੂੰ ਕੋਈ ਹੋਰ ਔਡ ਜਿਹੀ ਸਮੈਲ ਆਉਂਦੀ ਆ, ਤਾਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਦੁੱਧ ਦੇ ਵਿੱਚ ਕਿਸੇ ਤਰ੍ਹਾਂ ਦੀ ਮਿਲਾਵਟ ਕੀਤੀ ਹੋਈ ਆ। ਦੁੱਧ ਦੇ ਵਿੱਚ ਯੂਰੀਆ ਦੀ ਮਿਲਾਵਟ ਚੈੱਕ ਕਰਨ ਲਈ ਤੁਸੀਂ ਇੱਕ ਹੋਰ ਸਿੰਪਲ ਟੈਸਟ ਘਰੇ ਕਰ ਸਕਦੇ ਹੋ। ਤੁਸੀਂ ਗਲਾਸ ਦੇ ਵਿੱਚ ਦੁੱਧ ਲੈ ਕੇ ਇੱਕ ਅਰਹਰ ਦਾ ਪਾਊਡਰ ਹੁੰਦਾ ਜਾਂ ਅਰਹਰ ਦੀ ਦਾਲ ਉਹਨੂੰ ਕਹਿ ਦਿੰਦੇ ਆ, ਉਹਦਾ ਪਾਊਡਰ ਤੁਸੀਂ ਜਾਂ ਆਟਾ ਲੈ ਕੇ ਇੱਕ ਚਮਚਾ ਇਹਦੇ ਵਿੱਚ ਪਾ ਦੇਣਾ। ਇਹਨੂੰ ਚੰਗੀ ਤਰ੍ਹਾਂ ਘੋਲ ਕੇ 15-20 ਮਿੰਟ ਲਈ ਸਾਈਡ ਤੇ ਰੱਖ ਦੇਣਾ। ਸੋ ਜੇ ਇਹ ਦੁੱਧ ਦਾ ਰੰਗ ਲਾਲ ਰੰਗ ਦਾ ਥੋੜ੍ਹਾ ਜਿਹਾ ਹੋ ਜਾਂਦਾ, ਲਾਲੀ ਜਿਹੀ ਮਾਰਨ ਲੱਗ ਜਾਂਦਾ, ਤਾਂ ਸਮਝ ਲਓ ਦੁੱਧ ਦੇ ਵਿੱਚ ਯੂਰੀਆ ਮਿਕਸ ਕੀਤਾ ਹੋਇਆ। ਉਸ ਤੋਂ ਬਾਅਦ ਤੁਸੀਂ ਅਗਲਾ ਤਰੀਕਾ, ਇੱਕ ਸਟਾਰਚ ਬਹੁਤ ਜ਼ਿਆਦਾ ਮਿਕਸ ਕੀਤਾ ਜਾਂਦਾ ਦੁੱਧ ਦੇ ਵਿੱਚ, ਉਹ ਤੁਸੀਂ ਕਿਵੇਂ ਚੈੱਕ ਕਰਨਾ? ਉਹ ਤੁਸੀਂ ਇਦਾਂ ਹੀ ਦੁੱਧ ਲੈ ਲੈਣਾ ਗਲਾਸ ਦੇ ਵਿੱਚ, ਤੇ ਮਾਰਕੀਟ ਦੇ ਵਿੱਚ ਨਾ ਇੱਕ ਆਇਓਡੀਨ ਸੋਲਿਊਸ਼ਨ ਆਉਂਦਾ ਜਿਹੜਾ ਆਪਾਂ ਸੱਟ ਵਗੈਰਾ ਤੇ ਲਾਉਂਦੇ ਹੁੰਦੇ ਆ, ਉਹਦੀ ਮੈਂ ਤੁਹਾਨੂੰ ਫੋਟੋ ਵੀ ਵਿੱਚ ਐਡ ਕਰ ਦਿੰਦਾ। ਉਹ ਤੁਸੀਂ ਉਹਦੀਆਂ 2-3 ਬੂੰਦਾਂ ਦੁੱਧ ਦੇ ਵਿੱਚ ਪਾਉਣੀਆਂ ਨੇ। ਸੋ ਜੇ ਦੁੱਧ ਦਾ ਰੰਗ ਹਲਕਾ ਜਿਹਾ ਪੀਲਾ ਰਹਿੰਦਾ ਤਾਂ ਸਮਝ ਲਓ ਤੁਹਾਡਾ ਦੁੱਧ ਆ ਜਿਹੜਾ ਉਹ ਸ਼ੁੱਧ ਆ। ਪਰ ਜੇ ਦੁੱਧ ਦਾ ਰੰਗ ਨੀਲੇ ਕਲਰ ਦੇ ਵਿੱਚ ਬਦਲ ਜਾਂਦਾ ਤਾਂ ਸਮਝ ਲਓ ਵੀ ਉਹਦੇ ਵਿੱਚ ਸਟਾਰਚ ਮਿਕਸ ਕੀਤਾ ਹੋਇਆ। ਸੋ ਇਦਾਂ ਤੁਸੀਂ 5-6 ਤਰੀਕਿਆਂ ਦੇ ਨਾਲ ਦੁੱਧ ਘਰ ਦੇ ਵਿੱਚ ਤੁਸੀਂ ਸਿੰਪਲ ਤਰੀਕਿਆਂ ਨਾਲ ਚੈੱਕ ਕਰ ਸਕਦੇ ਹੋ ਵੀ ਦੁੱਧ ਦੇ ਵਿੱਚ ਕਿਸੇ ਤਰ੍ਹਾਂ ਦੀ ਮਿਲਾਵਟ ਤਾਂ ਨਹੀਂ ਹੈਗੀ। ਸੋ ਮਿੱਤਰੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਇਹਨੂੰ ਅੱਗੇ ਸ਼ੇਅਰ ਕਰ ਦਿਓ ਤੇ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।